ਚਲੋ ਮੰਮੀ।
ਤੇ ਦਵਾਈ ਦਵਾਈ ਲਈ ਸੀ ਡਾਕਟਰ ਕੋਲ ਫਿਰ?
ਦਵਾਈ ਲਈ ਸੀ ਪੁੱਤ। ਆ ਨਾ ਹੁਣ ਲੱਤਾਂ ਮਾੜੀਆਂ ਜਿਹੀਆਂ ਦਰਦ ਕਰਦੀਆਂ ਨੇ, ਉਦਾਂ ਤੇ ਮੈਂ ਹੁਣ ਠੀਕ ਆ।
ਚਲੋ। ਤਾਂ ਹੋ ਜਾਓ ਤੇ ਢੋ ਲਾ ਲਓ।
ਉਦਾਂ ਤੇ ਫਰਕ ਪੁੱਤ ਪੈ ਗਿਆ ਵਾ।
ਹਾਂਜੀ।
ਤੇ ਆ ਲੱਤਾਂ ਦਾ ਹੀ ਆ ਜਰਾ ਕੁ ਰਹਿ ਗਿਆ, ਦਰਦ ਹੁੰਦੀ ਆ।
ਕੋਈ ਨਾ, ਬੈਠੋ ਤੁਸੀਂ।
ਤੁਸੀਂ ਬਹੋ, ਉਹ ਸੜੀ ਜੀ ਲੋਈ ਨਹੀਂ ਲੈਣੀ? ਉਹਨੇ ਠੰਡ ਕਿੰਨੀ ਕੁ ਡੱਕਣੀ ਆ। ਮੈਂ ਕੰਬਲ ਲੈ ਕੇ ਆਉਂਦੀ, ਖਲੋ ਜਾਓ ਜਰੀ ਕੁ। ਬਹਿ ਜਾ ਤੂੰ ਇੱਥੇ, ਮੈਂ ਲਿਆਉਂਦੀ ਕੰਬਲ।
ਧੀਏ, ਆਖੂਗੀ ਕੁਛ ਐਵੇਂ ਤੈਨੂੰ।
ਆਖੂਗੀ ਕੀ ਉਹ?
ਨਹੀਂ ਕੁਛ ਕਹਿੰਦੇ ਤੁਹਾਨੂੰ।
ਮੈਂ ਆਖਣਾ ਕੰਬਲ ਕੱਢ ਕੱਢ ਦੇਣ ਡਈ ਆ।
ਕੁਛ ਨਹੀਂ।
ਨਵੇਂ।
ਆ ਲਓ ਫੜੋ।
ਇਹ ਗੱਲਾਂ।
ਕੰਬਲ ਉੱਤੇ ਲੈਣ ਨੂੰ ਹੀ ਆ ਕਿ ਰੱਖਣ ਨੂੰ ਆ?
ਆ ਲਓ ਉੱਤੇ।
ਭਲਾ।
ਅੰਤਰਾ ਵੇਖਣ ਨੂੰ ਉਹਦੇ ਵੱਲ ਜੀ ਨਹੀਂ ਕਰਦਾ ਜਿਹੜੀ ਉੱਤੇ ਦਿੱਤੀ ਆ।
ਕੀ ਕਰਨਾ ਫਿਰ, ਜੋ ਦਿੱਤਾ ਲੈ ਲਿਆ ਧੀਏ, ਕੋਈ ਗੱਲ ਨਹੀਂ।
ਦਿੱਤਾ ਲੈ ਲਿਆ ਕਿਉਂ? ਕੀ ਗੱਲ ਵਾ? ਪੇਟੀਆਂ ਤੁਹਾਡੀਆਂ ਭਰੀਆਂ ਵਾ, ਤੁਸੀਂ ਕੱਢ ਕੇ ਤਾਂ ਆਪ ਸਵਾਦ ਦੀ ਚੀਜ਼ ਉੱਤੇ ਲਿਆ ਕਰੋ ਹਾਂ।
ਪੁੱਤ, ਮੇਰੇ ਕੋਲ ਹੁਣ ਹਿੰਮਤ ਨਹੀਂ ਨਾ ਕੱਢਣ ਦੀ, ਲੱਤਾਂ ਨਹੀਂ ਤੁਰਦੀਆਂ। ਬਾਕੀ ਸਰੀਰ ਨੂੰ ਤੇ ਮੈਨੂੰ ਫਰਕ ਪੈ ਗਿਆ ਵਾ, ਹੁਣ ਠੀਕ ਹੋ ਜਾਊਗਾ ਜਰਾ ਸਰੀਰ, ਫੇਰ ਤੇ ਮੈਂ ਕੱਢ ਕੇ ਲੈ ਲੂੰਗੀ ਜਿਹੜਾ ਜੀ ਕਰੂ ਲੀੜਾ।
ਮੈਨੂੰ ਇੱਕ ਗੱਲ ਦੱਸੋ ਵੀ ਸੇਵਾ ਪਾਣੀ ਕਰਦੀ ਆ ਤੁਹਾਡਾ?
ਕਰਦੀ ਆ ਸੇਵਾ ਪਾਣੀ, ਕਰਦੀ ਆ।
ਮੰਮੀ, ਡਰਨ ਵਾਲੀ ਕੋਈ ਗੱਲ ਨੀ ਗੀ। ਜੋ ਵੀ ਕੁਝ ਹੈਗਾ ਨਾ, ਮੈਨੂੰ ਤੁਹਾਡੇ ਚਿਹਰੇ ਤੋਂ ਸਾਫ਼ ਨਜ਼ਰ ਆਉਣ ਡਿਆ ਵਾ। ਮੈਨੂੰ ਸੱਚੀ ਗੱਲ ਦੱਸੋ ਵੀ ਗੱਲ ਹੈ ਕੀ ਆ, ਨਹੀਂ ਤੇ ਮੈਂ ਇਹਨੂੰ ਪੁੱਛਾਂ।
ਨਹੀਂ, ਕੁਛ ਨਹੀਂ, ਕੋਈ ਗੱਲ ਨਹੀਂ, ਠੀਕ ਵਾ ਸਭ ਕੁਛ, ਚੰਗਾ ਵਾ।
ਐਵੇਂ ਨਾ ਪੋਚੇ ਜੇ ਨਾ ਪਾਓ, ਪਤਾ ਤੇ ਮੈਨੂੰ ਲੱਗ ਹੀ ਗਿਆ ਵਾ, ਭਾਵੇਂ ਸੌ ਲੁਕਾ ਰੱਖੋ।
ਲੁਕਾ ਮੈਂ ਕੀ ਧੀਏ ਰੱਖਣਾ ਹੁਣ, ਤੂੰ ਵੀ ਸਿਆਣੀ ਆ, ਮੈਂ ਕੀ ਤੈਨੂੰ ਦੱਸਣੀਆਂ ਨੇ ਗੱਲਾਂ। ਠੀਕ ਵਾ, ਚਲੋ ਹੁਣ ਮੈਂ ਉਹਦੇ ਵੱਸ ਵਾਂ। ਤੂੰ ਤੇ ਧੀਏ ਦਿਹਾੜੀ ਆਈ ਤੇ ਚਲ ਗਈ, ਤੇ ਮੁੜ ਕੇ ਮਗਰੋਂ ਮੈਨੂੰ ਕਿਹਨੇ ਪੁੱਛਣਾ? ਫਿਰ ਅਗਲੀ ਆਖੂਗੀ ਧੀ ਨੂੰ ਗੱਲਾਂ ਦੱਸਦੀ ਹਾਂ, ਮਾਰ ਆਵਾਜ਼ ਹੁਣ ਉਹਨੂੰ, ਫੇਰ ਮੈਂ
ਤੇ ਦੱਸਣੀਆਂ ਨੀ ਗੀਆਂ, ਜੇ ਮੈਨੂੰ ਨਹੀਂ ਦੱਸਣਾ ਤਾਂ ਕਿਹਨੂੰ ਦੱਸਣਾ ਹੋਰ?
ਫਿਰ ਨਹੀਂ ਨਾ ਗੱਲ ਬਣਦੀ ਮੁੜ ਕੇ ਮਗਰੋਂ, ਫਿਰ ਤੈਨੂੰ ਪਤਾ ਹੀ ਆ।
ਅਜੇ ਦਿਨ ਚੜ੍ਹਿਆ ਹੀ ਤੇ ਬਾਹਰ ਕੱਢ ਕੇ ਸੁੱਟ ਵੀ ਦਿੱਤਾ। ਜੇ ਅਸੀਂ ਨਾ ਆਉਂਦੇ, ਸਾਰਾ ਦਿਨ ਉੱਥੇ ਪਈ ਰਹਿਣਾ ਸੀ ਨਾ।
ਕੀ ਕਰਨਾ ਫਿਰ, ਜਦੋਂ ਆਪਣੇ ਘਰ ਪੈਰ ਚੱਲਣ ਨਾ, ਜਿੰਨਾ ਚਿਰ ਚੱਲਦੇ ਹੋਣ ਤੇ ਜਿੱਥੇ ਮਰਜ਼ੀ ਬਹਿ ਜਾ ਉੱਠ ਕੇ।
ਚੱਲ ਇਹ ਤੇ ਨੂੰਹ ਤੇ ਹੈ ਹੀ ਹੈ, ਤੇ ਮੁੰਡਾ ਪੁੱਛਦਾ ਵਾ?
ਤੁਸੀਂ ਬੈਠੋ, ਮੈਂ ਆਇਆ ਕਰਨ ਲੱਗੋ।
ਉਹ ਤੇ ਪੁੱਛਦਾ।
ਚੰਗਾ ਪੁੱਤ।
ਹਾਂ, ਉਹ ਤੇ ਪੁੱਛਦਾ ਵਾ।
ਹਾਂ।
ਪਰ ਉਹਨੇ ਹੁਣ ਬਾਹਰ ਅੰਦਰ ਵੀ ਜਾਣਾ ਹੁੰਦਾ ਕੰਮ ਧੰਦੇ, ਫਿਰ ਕੀ ਕਰਨਾ?
ਆਹ ਤੇ ਬੜੀ ਮਾੜੀ ਗੱਲ ਵਾ ਵੀ ਮਨੇਰੇ ਕੱਢ ਕੇ ਤੇ ਬਾਹਰ ਸੁੱਟ ਦੇਣਾ ਤਾਂ ਆਪ ਅੰਦਰ ਬੈਠੀ ਰਹਿੰਦੀ ਆ। ਜਾਂ ਬੰਦਾ ਲਾਗੇ ਬਹਿ ਜੇ, ਘੜੀ ਗੱਲਾਂ ਬਾਤਾਂ ਕਰੇ।
ਅੱਗੇ ਫਿਰ ਤੈਨੂੰ ਪਤਾ ਬਹਿੰਦੀ ਆ, ਅਗਲੀ ਮਰਜ਼ੀ ਦੀ ਮਾਲਕ ਵਾ। ਛੱਡ ਖਹਿੜਾ ਤੂੰ ਨਾ, ਮੈਂ ਬੁਰੀ ਬਣੇਗੀ ਧੀਏ, ਕੋਈ ਗੱਲ ਨਹੀਂ।
ਖਹਿੜਾ ਮੰਮੀ ਕਾਹਦਾ ਛੱਡਣਾ ਵਾ? ਆਪਣੇ ਪੇਕੇ ਇਹਨੂੰ ਕਿੱਦਾਂ ਚੰਗੇ ਲੱਗਦੇ ਆ? ਜਦੋਂ ਉਹ ਆਉਂਦੇ ਆ ਲਾਗੇ ਢੁੱਕ ਢੁੱਕ ਕੇ ਬਹਿੰਦੀ ਆ, ਆ ਵੀ ਲੈ ਆ ਤਾਂ ਆਹ ਵੀ ਲੈ ਆ, ਤੇ ਮੇਰੀ ਮਾਂ ਵਾਧੂ ਹੋ ਗਈ ਆ।
ਆਖੂਗੀ।
ਹੈ ਤੇ ਏਦਾਂ ਹੀ ਆ ਗੱਲ, ਸੱਸਾਂ ਵਾਧੂ ਹੀ ਹੁੰਦੀਆਂ ਨੇ ਮਗਰੋਂ ਤੋੜੀ ਜਦੋਂ ਰਹਿ ਜਾਣ ਘਰਾਂ ਪੈਰਾਂ ਤੋਂ। ਜਿੰਨਾ ਚਿਰ ਚੱਲਦੇ ਹੋਣ ਧੀਏ, ਓਨਾ ਚਿਰ ਸਾਰੇ ਚੰਗੇ।
ਤੇ ਦਵਾਈ ਕਿੱਥੋਂ ਲਿਆਂਦੀ ਆ? ਪਿੰਡੋਂ ਲਈ ਆ ਕਿ ਸ਼ਹਿਰੋਂ ਲਿਆਂਦੀ ਆ?
ਪਤਾ ਨਹੀਂ, ਮੁੰਡਾ ਹੀ ਲਿਆਇਆ ਸੀਗਾ, ਸ਼ਹਿਰੋਂ ਲਿਆਇਆ ਸੀ ਕਿ ਪਿੰਡੋਂ ਲਿਆਇਆ ਸੀ ਉਹ। ਓਦਾਂ ਨਾਲ ਪਹਿਲੇ ਦਿਨ ਖੜਿਆ ਸੀ, ਉਦਣ ਮੈਨੂੰ ਕਿਹੜੀ ਹੋਸ਼ ਬਾਜੀ, ਉਦਣ ਵਿਖਾਲ ਲਿਆਏ ਸੀ ਤੇ ਹੁਣ ਆਪੇ ਲਿਆ ਦਿੰਦੇ ਆ ਦਵਾਈ।
ਨਾਲ ਨਹੀਂ ਖੜਿਆ? ਆਹੋ, ਉਹਨਾਂ ਨੂੰ ਕੀ ਲੋੜ ਸੀ ਸ਼ਹਿਰੋਂ ਦਵਾਈ ਲਿਆਉਣ ਦੀ? ਇੱਥੋਂ 20-30 ਦੀ ਲਿਆਤੀ ਹੋਣੀ ਆ ਤਾਂ ਮੱਥਾ ਡੰਮਤਾ ਹੋਣਾ ਵੀ ਲੈ ਖਾ ਲਾ। ਜੇ ਤੁਰਿਆ ਜਾਊ ਤਾਂ ਵੀ ਠੀਕ ਆ, ਨਾ ਤੁਰਿਆ ਜਾਊ ਤਾਂ ਵੀ ਠੀਕ ਆ।
ਚਲੋ ਕੋਈ ਨਹੀਂ, ਮੈਨੂੰ ਮਹਾਰਾਜ ਨੇ ਮੋੜ ਪਾ ਦਿੱਤਾ ਵਾ ਧੀਏ, ਮੋੜ ਪੈ ਗਿਆ ਵਾ ਮੈਨੂੰ। ਤੇ ਹੁਣ ਇਹ ਆ ਵੀ ਮੈਨੂੰ ਆਸ ਵਾ ਵੀ ਮਹਾਰਾਜ ਨੇ ਮੈਨੂੰ ਲੱਤਾਂ ਵੀ ਮੇਰੀਆਂ ਤੁਰ ਪੈਣੀਆਂ ਨੇ, ਜਿਹੜੀ ਦਰਦ ਜ਼ਿਆਦਾ ਹੁੰਦੀ ਹਟ ਜਾਣੀ ਆ। ਦਵਾਈ ਮੈਨੂੰ ਚੰਗੀ ਲੱਗ ਗਈ ਆ। ਚਲੋ ਜਿੱਥੇ
ਚੱਲ ਕੋਈ ਗੱਲ ਨਹੀਂ, ਟਾਈਮ ਦੇ ਨਾਲ ਨਾ ਦਵਾਈ ਖਾਈ ਗਏ। 2-4 ਦਿਨ ਰਹੋ, ਨਾ ਹੋ ਤੇ 2-4 ਦਿਨ ਮੈਂ ਲੈ ਜਾਊਂਗੀ ਨਾਲ ਆਪਣੇ, ਉੱਥੇ ਰਿਹੋ।
ਚਲੋ ਕੋਈ ਗੱਲ ਨੀ।
ਫੇਰ ਵੀ ਬੰਦਾ ਫਿਰ ਤੁਰ ਆਵੇ ਨਾ, ਮਨ ਹੋਰ ਹੋਰ ਹੋ ਜਾਂਦਾ ਵਾ।
ਹਾਂ, ਇਹ ਤੇ ਹੈ, ਫਿਰ ਇੱਕ ਥਾਂ ਵੀ ਬੈਠਿਆਂ ਅੱਕ ਜਾਈਦਾ ਵਾ।
ਆ ਫਿਰ ਮਨ ਵਿੱਚ ਉਹ ਉਹ ਗੱਲਾਂ ਆਉਣੀਆਂ ਬਾਰ-ਬਾਰ ਹੀ।
ਬੈਠੇ ਸੋਚਦੇ ਰਹਿਣਾ, ਧਿਆਨ ਕਦੀ ਕਿਸੇ ਪਾਸੇ, ਕਦੀ ਕਿਸੇ ਪਾਸੇ।
ਚੱਲ ਕੋਈ ਨਹੀਂ, ਤੁਸੀਂ ਫਿਕਰ ਨਾ ਕਰਿਆ ਕਰੋ, ਸਭ ਕੁਝ ਠੀਕ ਹੋ ਜਾਣਾ ਵਾ।
ਚਲੋ ਚੰਗਾ, ਮਹਾਰਾਜ ਨੇ ਠੀਕ ਕਰਨਾ ਧੀਏ।
ਚੱਲ ਚਾਹ ਪਿਆਲ ਕੇ ਤੇ ਮਾਰਦੀ ਆ ਮੱਥੇ, ਆਪੇ ਬੂੰਦੀ ਖਾਣਗੇ ਤੇ ਬਿਸਕੁਟ ਖਾਣਗੇ। ਆਇਆ ਵੱਡਾ ਪਕੌੜਿਆਂ ਵਾਲਾ, ਮੰਮੀ ਪਕੌੜੇ ਕੱਢ ਲਿਓ ਅੱਜ ਭੂਆ ਨੇ ਆਉਣਾ। ਭੂਆ ਬੜੀ ਸੁੱਖ ਗੁਜ਼ਾਰਨ ਡਈ ਆ, ਜਦੋਂ ਦੀ ਆਈ ਆ ਨਾ ਮੂੰਹ 'ਚ ਜ਼ਬਾਨ ਨਹੀਂ ਪਾਈ, ਮਾਂ ਦੇ ਨਾਲ ਮਿੰਨ ਮਿੰਨ ਪਤਾ ਨਹੀਂ ਕੀ ਕਰੀ ਜਾਂਦੀ ਆ। ਪਹਿਲਾਂ ਚੁੱਕ ਕੇ ਦਵਾ ਦਵ ਅੰਦਰ ਲੈ ਆਈ ਉਹਨੂੰ, ਹੈਂ ਬਾਹਰ ਕਿ ਟਿੱਟਰਾਂ ਪੈਣ ਡੀਆਂ ਹੈਗੀਆਂ ਵੀ ਬਾਹਰ ਨਹੀਂ ਮਾਤਾ ਬਹਿ ਸਕਦੀ, ਦਵਾ ਦਵ ਅੰਦਰ ਲਿਆ ਕੇ ਉੱਥੇ ਪਾਤਾ ਵਾ। ਤੇ ਹੁਣ ਮੂੰਹ ਜੋੜ ਜੋੜ ਕੇ ਪਤਾ ਨਹੀਂ ਕੀ ਮੇਰੀਆਂ ਚੁਗਲੀਆਂ ਕਰਨ ਡੀਆਂ ਵਾ। ਮਾਤਾ ਨੂੰ ਤੇ ਮੈਂ ਗੱਲ ਸਮਝਾਈ ਸੀ ਵੀ ਜੇ ਕੋਈ ਗੱਲ ਦੱਸੀ ਤੇ ਰਗਾਂ ਮੈਂ ਵੀ ਨੱਪ ਦੇਣੀਆਂ ਵਾ, ਮੈਂ ਵੀ ਨਹੀਂ ਵੇਖਣਾ ਮੁੜ ਕੇ। ਜੇ ਮੈਂ ਸਾਰਾ ਦਿਨ ਰੋਟੀ ਪਾਣੀ ਦਿੰਨੀ ਆ ਤੇ ਮੇਰੀਆਂ ਚੁਗਲੀਆਂ ਕਰਨੀਆਂ ਵਾ। ਚੱਲ ਮਨਾ, ਚਾਹ ਤੇ ਇਹਨਾਂ ਦੇ ਮੱਥੇ ਮਾਰ ਕੇ ਆਵਾਂ, ਬਾਕੀ ਤੇ ਕੰਮ ਬਾਅਦ ਚ ਕਰਦੀ ਆਣ ਕੇ। ਚੱਲ ਖਾਓ ਬੂੰਦੀ ਤੇ ਬਿਸਕੁਟ, ਜਿੱਦਾਂ ਦੀ ਨੀਤ ਉਹੋ ਜਿਹੀ ਮੁਰਾਦ। ਆ ਲਓ ਭੈਣ ਜੀ, ਚਾਹ ਪੀਓ, ਆ ਲਓ।
ਚੱਲ ਰਹਿਣ ਦੇਣੀ ਸੀ, ਕੱਲੀ ਚਾਹ ਹੀ ਲੈ ਆਉਣੀ ਸੀ, ਇੰਨੀ ਖੇਚਲ ਕਿਉਂ ਕਰਨੀ ਸੀ?
ਖੇਚਲ ਵਾਲੀ ਕਿਹੜੀ ਗੱਲ ਵਾ, ਕੋਈ ਗੱਲ ਨਹੀਂ। ਤੇ ਉਹਦੇ ਕਿੱਥੇ ਆ?
ਉਹ ਤੇ ਬਾਹਰ ਚਲ ਗਿਆ, ਕਹਿਣ ਡਿਆ ਕਰਨ ਵੱਲ ਵੇਖਣਾ ਵਾ, ਕਰਨ ਕਿੱਥੇ ਆ।
ਚੱਲ ਮੈਂ ਮਾਰਦੀ ਆ ਆਵਾਜ਼, ਪੀਓ ਤੁਸੀਂ ਚਾਹ ਫਿਰ।
ਆ ਜਾ ਪੀ ਲਓ ਤੁਸੀਂ ਵੀ।
ਨਹੀਂ ਕੋਈ ਨਹੀਂ, ਮੈਂ ਲੈ ਕੇ ਆਉਣੀ ਆਪਣੀ ਚਾਹ, ਮੈਂ ਮੁੰਡੇ ਨੂੰ ਵੇਖਾਂ ਭਲਾ ਕਿੱਥੇ ਆ।
ਆ ਨਾ ਬੁੱਸੀ ਬੂੰਦੀ ਪਤਾ ਨਹੀਂ ਕਦੋਂ ਕਦੀ ਆਈ ਹੋਣੀ ਆ, ਮੱਥੇ ਮਾਰਤੀ ਆ। ਪਿਆ ਲਓ, ਪੀ ਲਓ ਚਾਹ। ਮੁੰਡੇ ਨੂੰ ਸੱਦਣ ਗਈ ਆ, ਮੁੰਡੇ ਨੇ ਕਦੀ ਆ ਬੂੰਦੀ ਚ ਨਹੀਂ ਵੇਖੀ।
ਇਹ ਮੁੰਡੇ ਨੇ ਵੇਖੀ ਨਹੀਂ ਕਦੀ ਜਿਹੜੀ।
ਲਓ ਚਾਹ ਪੀਓ ਤੁਸੀਂ।
ਚਲੋ ਧੀਏ, ਕੀ ਕਰਨਾ, ਕੋਈ ਨੀ, ਕੋਈ ਗੱਲ ਨੀ।
ਹਿੰਮਤ ਵੇਖ ਇਹਦੀ, ਨਵਾਂ ਕੰਬਲ ਕੱਢ ਕੇ ਮੇਰਾ ਤੇ ਮਾਤਾ ਨੂੰ ਦੇਤਾ ਵਾ। ਹੈਂ? ਆਉਂਦੀ ਵੇਖ ਲੈ ਡਹਿ ਪਈ ਹੱਥ ਪਲੱਥੇ ਮਾਰਨ। ਇਹਦੀ ਹਿੰਮਤ ਕਿੱਦਾਂ ਹੋਈ ਸਟੋਰ 'ਚ ਜਾ ਕੇ ਮੇਰੀਆਂ ਪੇਟੀਆਂ ਫੋਲਣ ਦੀ? ਹੈਂ? ਕੰਮ ਵੇਖ ਫਿਰ ਕਿੱਦਾਂ ਦੇ ਕਰਦੀ ਆ। ਫਿਰ ਕਹਿਣਾ ਭਰਜਾਈਆਂ ਨੀ ਚੰਗੀਆਂ। ਭਰਜਾਈਆਂ ਨੇ ਕਿੱਥੋਂ ਚੰਗੀਆਂ ਹੋਣਾ ਵਾ, ਜਦੋਂ ਨਨਾਣਾਂ ਆਣ ਕੇ ਮੁਖਤਾਰੀ ਕਰਦੀਆਂ ਵਾ। ਇੱਕ ਦਿਨ ਆ ਜਾਣਾ ਆਪਣੇ ਘਰੋਂ ਤੇ ਆਣ ਕੇ ਕਹਿਣਾ ਵੀ ਮੈਂ ਹੀ ਸਮਾਨ ਨੂੰ ਲੱਤਾਂ ਲਾਈਆਂ ਵਾ, ਮੈਂ ਹੀ ਮਾਤਾ ਤੈਨੂੰ ਸਾਂਭਣ ਡਈ ਆ। ਨਾ ਤੂੰ ਹੁਣ ਆਈ ਆਂ, ਸ਼ਾਮਾਂ ਨੂੰ ਚਲ ਜਾਏਂਗੀ ਤੇ ਫਿਰ ਨਾ ਮੈਂ ਆਪਣਾ ਕੰਬਲ ਰੱਖੂੰਗੀ? ਦੇ ਲਾ, ਦੇ ਲਾ, ਕੋਈ ਗੱਲ ਨਹੀਂ। ਇਹ ਸ਼ਾਮਾਂ ਨੂੰ ਚੁੱਕ ਕੇ ਮੈਂ ਆਪਣੀ ਪੇਟੀ 'ਚ ਵਾੜ ਲੈਣਾ। ਦਊਂ ਤੇ ਉਹੀ ਲੋਈ ਜਿਹੜੀ ਅੱਗੇ ਦਿੱਤੀ ਸੀ। ਚਲਾਕ ਵੱਡੀ।
ਮੰਮੀ, ਪਤਾ ਨਹੀਂ ਕਿਹੜੀ ਨੁੱਕਰੇ ਲਾ ਕੇ ਬੈਠੀ ਆ।
ਕੀ ਪਤਾ ਧੀਏ।
ਨਾਲੇ ਮੈਂ ਭਾਂਡੇ ਰੱਖ ਆਵਾਂ ਤੇ ਨਾਲੇ ਮੈਂ ਵੇਹਨੀ ਆ ਵੀ
ਆਪੇ ਲੈ ਜਾਊਗੀ ਚੁੱਕ ਕੇ ਭਾਂਡੇ, ਤੂੰ ਰੱਖਣ ਜਾਣਾ।
ਚੱਲ ਕੋਈ ਨਹੀਂ, ਵੀਰ ਨੂੰ ਵੇਖ ਆਵਾਂ ਭਲਾ ਆਇਆ ਕਿ ਨਹੀਂ ਆਇਆ।
ਚੱਲ ਵੇਖ ਲੈ ਫਿਰ ਉਹਨੂੰ, ਵੇਖ ਲੈ।
ਤੇ ਨਾਲੇ ਵੇਖਾਂ ਤਾਂ ਸਹੀ ਕਿੱਥੇ ਲੁਕਦੀ ਫਿਰਨ ਡਈ ਆ ਇਹ।
ਹਾਂ, ਕੀ ਕਰਦੀ ਫਿਰਦੀ ਆ, ਕੀ ਪਤਾ ਕਿੱਥੇ ਬੈਠੀ ਜਾ ਕੇ। ਵੇਖ, ਐਡੀ ਕਿਤੇ ਹੰਕਾਰੀ ਆ, ਚਾਹ ਫੜਾ ਕੇ ਮੱਥੇ ਮਾਰ ਗਈ ਆ ਕੱਪ ਦੋ, ਤੇ ਖਰੇ ਕਿੱਥੇ ਜਾ ਕੇ ਵੜ ਕੇ ਬਹਿ ਗਈ ਆ। ਇਹ ਨਹੀਂ ਆਖਿਆ ਵੀ ਚੱਲ ਕੁੜੀ ਦੇ ਲਾਗੇ ਬਹਿ ਕੇ ਮੈਂ ਚਾਹ ਪੀਵਾਂ, ਚੱਲ ਕੋਈ ਗੱਲਾਂ ਬਾਤਾਂ ਕਰਾਂ, ਬੰਦਾ ਲਾਗੇ ਬਹਿੰਦਾ ਭੈਣ ਭਰਾ ਦੇ। ਨਾ, ਇਹੋ ਜਿਹਾ ਕਿੱਥੋਂ ਜਾ ਕੇ ਵੜ ਗਈ ਕਿਤੇ ਵਿੱਥ 'ਚ। ਹੁਣ ਕੁੜੀ ਵਿਚਾਰੀ ਭਾਂਡੇ ਛੱਡਣ ਗਈ ਆ। ਇਹੋ ਜਿਹਾ ਤਾਂ ਕੰਮ ਕਰਦੀ ਆ ਇਹ। ਫੇਰ ਆਂਦੀ ਆ, "ਮਾਤਾ ਤੂੰ ਗੱਲ ਨਾ ਕਰੀਂ, ਮਾਤਾ ਤੂੰ ਐਉਂ ਨਾ ਕਰੀਂ।" ਮਾਤਾ ਤੇ ਨਾ ਹੀ ਕਰੂ ਧੀਏ, ਗੱਲਾਂ ਦਾ ਤੇ ਪਤਾ ਲੱਗ ਹੀ ਜਾਂਦਾ, ਜਿੰਨਾ ਮਰਜ਼ੀ ਮੈਂ ਪਰਦਾ ਰੱਖਾਂ। ਤੇਰੇ ਦਿਲ 'ਚ ਕੀ ਆ, ਕਿਸੇ ਨੂੰ ਪਤਾ ਹੀ ਨਹੀਂ।
ਇੱਥੇ ਤਾਂ ਕਿਤੇ ਸਾਹਮਣੇ ਲੱਭਣ ਨਹੀਂ ਡਈ, ਫਿਰ ਕਿੱਥੇ ਵੜੀ ਐ ਨੁੱਕਰੇ ਜਾ ਕੇ? ਆਂਦੀ ਹੁਣੀ ਆਈ ਆ ਤੇ ਏਦਾਂ ਚਲੀ ਜਾਵੇ।
ਹਾਏ ਹਾਏ ਭੈਣ ਜੀ, ਤੁਸੀਂ ਕਾਹਨੂੰ ਭਾਂਡੇ ਰੱਖਣ ਆਏ? ਮੈਂ ਆਪੇ ਚੁੱਕ ਲਿਆਉਣੇ ਸੀਗੇ।
ਚੱਲ ਕੋਈ ਗੱਲ ਨਹੀਂ, ਮੈਂ ਤਾਂ ਕਿਹਾ ਪਤਾ ਨਹੀਂ ਕੀ ਕਰਨ ਡੈ ਪਈ ਆ, ਜਿਹੜੀ ਆਈ ਨੀ ਗੀ ਲਾਗੇ।
ਉਹ ਨਾ ਕੱਪੜੇ ਧੋਣ ਵਾਲੇ ਸੀ ਥੋੜੇ ਜਿਹੇ, ਫਿਰ ਬੀਜੀ ਦਾ ਵੀ ਰੋਜ਼ ਸੂਟ ਲਾਹੀਦਾ ਵਾ ਨਾ, ਤਾਂ ਕਰਕੇ ਮੈਂ ਧੋਣ ਚਲ ਗਈ ਸੀਗੀ।
ਚੱਲ ਬਾਅਦ ਚ ਧੁੱਪ ਜਾਂਦੇ, ਮੈਂ ਕਿਹੜਾ ਬੈਠੀ ਰਹਿਣਾ ਸੀ ਇੱਥੇ।
ਚੱਲ ਕੋਈ ਨਹੀਂ ਭੈਣ ਜੀ, ਸਾਰਾ ਦਿਨ ਤੁਸੀਂ ਇੱਥੇ ਜੇ, ਬੈਠੋ ਤੁਸੀਂ ਆਰਾਮ ਨਾਲ, ਮਾਰੋ ਗੱਪਾਂ ਸ਼ੱਪਾਂ ਆਪਣੀ ਮਾਂ ਦੇ ਨਾਲ, ਤੇ ਮੈਂ ਤੁਹਾਡੇ ਵਾਸਤੇ ਰੋਟੀ ਪਾਣੀ ਬਣਾਵਾਂ।
ਚੱਲ ਰਹਿਣ ਦੇ, ਰਹਿਣ ਦੇ ਰੋਟੀ, ਚਾਹ ਪੀ ਲਈ ਆ, ਰੋਟੀ ਦਾ ਕੀ ਖਾਣਾ ਵਾ, ਮੈਂ ਖਾ ਕੇ ਹੀ ਆਈ ਆ।
ਆਕੜ ਵੇਖ ਲਾ ਕਿੰਨੀ ਇਹਦੀ, ਹੈਂ? ਮੱਥੇ ਤੇ ਅੱਖਾਂ ਰੱਖੀਆਂ ਵਾ। ਦੱਸ ਮੈਂ ਆਪਣੇ ਘਰ ਦੇ ਕੰਮ ਨਹੀਂ ਕੋਈ ਕਰਨੇ? ਚੜ੍ਹ ਕੇ ਤੇ ਨਾਲ ਮੈਂ ਬਹਿ ਜਾਂ ਸਾਵੀਂ, ਹੈਂ? ਉਹ ਮੇਰੇ ਕਿੰਨੇ ਕਰਨੇ ਆ? ਮਾਤਾ ਨੇ ਤੇ ਕਈ ਸੂਟ ਲਾਹ ਲਾਹ ਸੁੱਟੇ ਸੀਗੇ। ਹੁਣ ਜੇ ਨਾ ਧੋਂਦੀ ਤੇ ਕਹਿਣਾ ਮੇਰੀ ਮਾਂ ਦੇ ਕੱਪੜੇ ਨਹੀਂ ਧੋਂਦੀ। ਫਿਰ ਵੀ ਮੈਂ ਮਾੜੀ। ਮੈਂ ਕਿੱਧਰ ਜਾਵਾਂ? ਮੈਨੂੰ ਤਾਂ ਆਪ ਸਮਝ ਨਹੀਂ ਆਉਂਦੀ। ਹੱਦ ਹੀ ਹੋਈ ਇਹਨਾਂ ਵਾਲੀ ਵੀ ਕਿਤੇ।
ਉਹਦੇ ਤੋਂ ਮੈਨੂੰ ਦੱਸ ਹੀ ਦਿੰਦਾ ਵੀ ਤੁਸੀਂ ਕਦੋਂ ਕੁ ਜੀ ਆਉਣਾ ਵਾ। ਮੈਨੂੰ ਪਤਾ ਹੀ ਨਹੀਂ ਲੱਗਾ ਤੁਸੀਂ ਕਦੋਂ ਆ ਗਏ ਜੀ। ਮੈਂ ਤਾਂ ਬੰਬੀ ਤੇ ਚੱਲ ਗਿਆ।
ਮੂਡ ਬਣ ਗਿਆ ਸਾਡਾ ਵੀ।
ਭੂਆ ਵੀ ਆਈ ਆ ਨਾਲ?
ਆਹੋ, ਆਹੋ। ਕਰਨ।
ਭੂਆ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਹੋਰ ਪੁੱਤ ਕੀ ਹਾਲ ਚਾਲ ਆ?
ਵਧੀਆ ਵਧੀਆ ਭੂਆ ਜੀ, ਤੁਸੀਂ ਦੱਸੋ?
ਕਿੱਥੇ ਚੱਲ ਗਿਆ ਸੀ ਤੂੰ?
ਉਹ ਮੈਂ ਤੈਨੂੰ ਲੈਣ ਚੱਲ ਗਿਆ ਸੀਗਾ, ਇਹਨੂੰ ਪਤਾ ਹੀ ਨਹੀਂ ਆਪਾਂ ਆਏ ਆ।
ਇਹਨੇ ਮੈਨੂੰ ਦੱਸਿਆ ਹੀ ਨਹੀਂ ਫੋਨ ਕਰਕੇ ਕਿ ਆਉਣਾ ਕਦੋਂ ਕੁ ਜੀ ਆ।
ਅੱਛਾ।
ਤੇ ਮੈਂ ਫਿਰ ਉਡੀਕ ਡੂਕ ਕੇ ਤੇ ਮੈਂ ਬੰਬੀ ਤੇ ਚਲ ਗਿਆ, ਤੇ ਹੁਣ ਬੰਬੀ ਤੇ ਗਿਆ ਸੀ ਮੇਰੇ ਪਿੱਛੇ।
ਇਹ ਵੀ ਤੇਰੇ ਪਿੱਛੇ ਚੱਲ ਗਿਆ ਤੇ ਚਾਹ ਚੂਹ ਪੀਤੀ ਨਹੀਂ ਇਹਨੇ, ਓਦਾਂ ਹੀ ਚੱਲ ਗਿਆ ਉੱਠ ਕੇ।
ਆਹੋ, ਦੱਸਣ ਡਿਆ ਸੀ।
ਪੀਣੀ ਆ ਚਾਹ ਤੂੰ?
ਨਾ ਨਾ, ਮੈਂ ਤਾਂ ਨਹੀਂ ਪੀਣੀ।
ਉਹ ਪੀ ਲਾ ਗਾਂ। ਚੱਲ ਮੈਂ ਇਦਾਂ ਕਹਿਣਾ ਮੰਮੀ ਨੂੰ ਵੀ ਚਾਹ ਬਣਾ ਕੇ ਤੈਨੂੰ ਦੇ ਦਿੰਦੇ ਆ, ਤੇ ਬਾਅਦ ਚ ਆਪਾਂ ਅੱਡੇ ਤੇ ਜਾਂਦੇ ਕਾ ਖਾਣ ਪੀਣ।
ਚੱਲ ਫਿਰ ਆ ਜਾ, ਮੈਂ ਕਹਿੰਦਾ ਬਾਹਰ ਬਹਿਨੇ।
ਰਹਿਣ ਦੇ ਪੁੱਤ, ਅੱਡੇ ਤੇ ਕੀ ਜਾਣਾ ਵਾ, ਕੋਈ ਗੱਲ ਨਹੀਂ, ਇੱਥੇ ਚਾਹ ਪੀ ਲੈਂਦਾ ਵਾ।
ਉਹ ਨਹੀਂ ਨਹੀਂ ਭੂਆ ਜੀ, ਮੇਰਾ ਭਰਾ ਆਇਆ ਵਾ, ਫਿਰ ਕੀ ਆ।
ਬਾਹਰ ਬਹਿਨੇ ਆਪਾਂ, ਕੋਈ ਨਹੀਂ, ਆ ਜਾ।
ਕਰਨ, ਹੋਰ ਸੁਣਾ, ਤੇਰੇ ਪੇਪਰ ਹੋ ਗਏ ਪੁੱਤ?
ਉਹ ਹਾਂਜੀ ਭੂਆ ਜੀ, ਪੇਪਰ ਤੇ ਹੋ ਗਏ ਆ।
ਅੱਛਾ।
ਰਿਜ਼ਲਟ ਵੀ ਆ ਗਿਆ, ਹੋ ਗਿਆ ਮੈਂ ਪਾਸ।
ਲੈ ਫਿਰ ਤੇ ਵਧਾਈ ਬੜੀ ਆ ਤੇਰੇ ਵੱਲ ਕੇ।
ਤੁਹਾਨੂੰ ਬਹੁਤੀਆਂ ਬਹੁਤੀਆਂ ਕਿ।
ਹਾਂ ਚੱਲ।
ਪਰ ਮੈਂ ਨਾ ਤੁਹਾਡੇ ਤੋਂ ਇੱਕ ਗੱਲੋਂ ਨਾਰਾਜ਼ ਆ।
ਉਹ ਕਿਹੜੀ ਗੱਲੋਂ ਪੁੱਤ?
ਆਪ ਤੁਸੀਂ ਦੋਵੇਂ ਜਣੇ ਆ ਗਏ ਜੇ, ਹੈਂ, ਫੁੱਫੜ ਜੀ ਨੂੰ ਤੁਸੀਂ ਲੈ ਕੇ ਨਹੀਂ ਆਏ।
ਲੈ ਪੁੱਤ, ਤੈਨੂੰ ਪਤਾ ਵਾ ਡੇਰੇ ਦਾ ਕੰਮ ਆ, ਇੱਕ ਜਣਾ ਘਰ ਵੀ ਚਾਹੀਦਾ ਵਾ।
ਓਏ ਮੈਂ ਤੇ ਉਡੀਕਣ ਡਿਆ ਸੀ, ਨਾਲੇ ਪਾਪਾ ਨੂੰ ਵੀ ਕਿੰਨਾ ਚਾਅ ਸੀ।
ਚੱਲ ਕੋਈ ਨਹੀਂ, ਕਿਸੇ ਦਿਨ ਫੇਰ ਘੱਲ ਦਾਂਗੇ ਕੱਲਿਆਂ ਨੂੰ। ਅਸੀਂ ਮਾਂ ਪੁੱਤ ਘਰ ਰਹਿ ਪਾਂਗੇ।
ਉਹ ਹੁਣ ਕੀ ਪਤਾ ਤੁਸੀਂ ਕਦੋਂ ਆਉਣਾ ਵਾ, ਅੱਗੇ ਕਿੰਨੇ ਟਾਈਮ ਬਾਅਦ ਆਏ ਜੀ।
ਉਹ ਤਾਂ ਟਾਈਮ ਹੀ ਨਹੀਂ ਲੱਗਦਾ, ਤੈਨੂੰ ਪਤਾ ਹੀ ਆ ਘਰਾਂ ਦੇ ਕੰਮ ਹੀ ਇਦਾਂ ਦੇ ਆ।
ਉਹ ਚਲੋ ਫਿਰ ਕੀ ਆ, ਹੁਣ ਘਰਾਂ ਦੇ ਕੰਮ ਤਾਂ ਸਾਰਿਆਂ ਨੂੰ ਪੈਂਦੇ ਹੀ ਆ। ਇਹਦਾ ਮਤਲਬ ਇਹ ਥੋੜਾ ਨਾ ਵਾ ਵੀ ਆਪਾਂ ਕਿਤੇ ਜਾਣਾ ਹੀ ਨਹੀਂ ਆ।
ਤੇ ਤੁਸੀਂ ਕਿੰਨਾ ਕੁ ਆਉਂਦੇ ਜੇ, ਮੈਨੂੰ ਇਹ ਦੱਸ ਹਾਂ ਪਹਿਲਾਂ ਤੂੰ।
ਉਹ ਕੋਈ ਗੱਲ ਨਹੀਂ ਭੂਆ ਜੀ, ਆਪਾਂ ਵੀ ਆ ਜਾਂਗੇ, ਮੈਨੂੰ ਛੁੱਟੀਆਂ ਪਈਆਂ ਵਾ, ਮੈਂ ਆ ਜਾਂਦਾ ਹੁਣੇ ਤੁਹਾਡੇ ਕੋਲ ਰਹਿਣ।
ਚੱਲ ਚੱਲੀਏ ਫਿਰ।
ਨਾਲ ਹੀ ਆ ਜਾ।
ਛੁੱਟੀਆਂ ਪਈਆਂ ਤੈਨੂੰ ਤੇ।
ਆਹੋ ਕੋਈ ਗੱਲ ਨਹੀਂ, ਮੈਂ ਨਾ ਐਡਮਿਸ਼ਨ ਕਰਾ ਕੇ ਸਕੂਲੇ ਨਾ ਤੇ ਫਿਰ ਤੁਹਾਡੇ ਕੋਲ ਹੀ ਆ ਜਾਂਗੇ ਸਿੱਧਾ ਹੀ।
ਚੱਲ ਠੀਕ ਆ, ਇਦਾਂ ਹੀ ਕਰ ਲਈ।
ਆ ਹੋਰ ਸੁਣਾਓ ਫਿਰ?
ਚੱਲ ਆਪਾਂ ਬਹਿਨੇ ਬਾਹਰ ਕਰਨ।
ਚੱਲ ਆ ਚੱਲੀਏ, ਸੱਚ ਮੈਂ ਅੱਡੇ ਤੇ ਲੈ ਕੇ ਚੱਲਾਂ ਆ।
ਆਹੋ ਆ ਜਾ।
ਲੈ ਇਹਨਾਂ ਨੂੰ ਮੌਕਾ ਚਾਹੀਦਾ ਬਸ ਫਿਰਨ ਜਾਣ ਦਾ, ਉਸੇ ਵੇਲੇ ਤੁਰ ਪਏ ਆ ਵੀ ਤੁਸੀਂ ਚਾਹ ਪਾਣੀ ਪੀਓ ਘਰ ਬਹਿ ਕੇ।
ਚੱਲ ਧੀਏ ਕੋਈ ਗੱਲ ਨਹੀਂ, ਨਿਆਣੇ ਇੱਕੋ ਜਿਹੇ ਹੈਗੇ ਨੇ, ਕੋਈ ਨਹੀਂ, ਖਾ ਪੀ ਆਉਣਗੇ, ਉੱਥੇ ਅੱਡੇ ਤੇ ਬਥੇਰਾ ਕੁਛ ਵਾ।
ਹੈ ਤੇ ਮੰਮੀ ਠੀਕ ਆ, ਉਹਦੀ ਮਾਂ ਨੂੰ ਪਤਾ ਲੱਗਾ ਨਾ, ਬੂਥਾ ਤਾਂ ਅੱਗੇ ਏਡਾ ਕੀਤਾ ਵਾ ਉਹਨੇ।
ਕਰਦੀ ਰਹਿਣ ਦੇ ਬੂਥਾ ਤੁਹਾਨੂੰ, ਕੋਈ ਗੱਲ ਨਹੀਂ, ਮੁੰਡਿਆਂ ਦੇ ਵਿੱਚ ਦਿਲ 'ਚ ਕੋਈ ਗੱਲ ਨਹੀਂ ਗੀ, ਉਹ ਬੜਾ ਸੋਹਣਾ ਆਪਸ ਵਿੱਚ ਪ੍ਰੇਮ ਨਾਲ ਰਹਿੰਦੇ ਨੇ, ਇਕੱਠੇ ਹੋ ਜਾਣ ਤੇ ਉਹਨਾਂ ਨੂੰ ਤੇ ਕਿਤੇ ਚਾਅ ਚੜ੍ਹ ਜਾਂਦਾ ਵਾ।
ਹੈ ਤੇ ਇਦਾਂ ਹੀ ਆ, ਮਾਂ ਹੀ ਇਦਾਂ ਦੀ ਆ।
ਕਰਦੀ ਰਹਿਣ ਦੇ ਮਾਂ ਨੂੰ ਤਾਂ ਕੋਈ ਨਹੀਂ, ਖਾ ਪੀ ਆਉਣਗੇ ਮੁੰਡੇ, ਹੱਸਦੇ ਖੇਡਦੇ ਗੱਲਾਂ ਬਾਤਾਂ ਕਰਦੇ, ਸ਼ੁਕਰ ਕਰਦੇ ਨੇ ਉਹ ਇਕੱਠੇ ਹੋਣ ਕਿਤੇ ਇੱਕ ਦੂਜੇ ਦੇ ਲਾਗੇ ਆਉਂਦੇ ਨੇ। ਕਿਹੜਾ ਕਿਤੇ ਧੀਏ ਰੋਜ਼ ਘਰੋਂ ਨਿਕਲਿਆ ਜਾਂਦਾ।
ਨਾ, ਘਰਾਂ ਤੋਂ ਤੇ ਨਿਕਲਿਆ ਹੀ ਨਹੀਂ ਜਾਂਦਾ, ਘਰਾਂ ਦੇ ਕੰਮ ਹੀ ਇਦਾਂ ਦੇ ਆ।
ਨਹੀਂ।
ਮਸਾਂ ਹੀ ਟਾਈਮ ਕੱਢ ਕੇ ਆਈ ਆ ਵੀ ਚੱਲ ਮੰਮੀ ਦਾ ਪਤਾ ਲੈ ਕੇ ਆਉਣੀ ਆ।
ਫੇਰ ਕਿੱਥੇ ਨਿਕਲਿਆ ਜਾਂਦਾ ਵਾ।
ਆਹੋ।
ਚੱਲ ਕੋਈ ਗੱਲ ਨਹੀਂ, ਨਿਆਣੇ ਫਿਰ ਤੁਰ ਜਾਣਗੇ ਦਿਹਾੜੀ, ਇੱਕੋ ਜਿੱਡੇ ਹੈਗੇ ਨੇ।
ਸਤਿ ਸ਼੍ਰੀ ਅਕਾਲ ਭੈਣ।
ਸਤਿ ਸ੍ਰੀ ਅਕਾਲ ਵੀਰ, ਕੀ ਹਾਲ ਆ?
ਕੀ ਹਾਲ ਜੇ, ਠੀਕ ਠਾਕ?
ਹਾਂ, ਠੀਕ ਠਾਕ, ਵਧੀਆ।
ਹੋਰ ਸੁਣਾਓ?
ਹਾਂ, ਠੀਕ ਠਾਕ, ਵਧੀਆ ਵਾ। ਤੇ ਮੈਂ ਤਾਂ ਕਦੇ ਦਾ ਉਡੀਕਣ ਡਈ ਸੀ, ਮੈਂ ਕਿਹਾ ਪਤਾ ਨਹੀਂ ਕਿੱਥੇ ਗਿਆ ਵੀਰ।
ਉਹ ਜਾਣਾ ਭੈਣ ਕਿੱਥੇ ਸੀ।
ਹਾਂ।
ਤੈਨੂੰ ਪਤਾ ਵੀ ਬੀਜੀ ਦੀ ਕੋਈ ਨਾ ਕੋਈ ਦਵਾਈ ਮੁੱਕੀ ਰਹਿੰਦੀ ਆ। ਵੇਖ ਲਾ, ਆ ਫੇਰ ਦੋ ਪੱਤੇ ਲੈ ਕੇ ਆਇਆ ਵਾਂ ਡਾਕਟਰ ਕੋਲ, ਤੇ ਉਹ ਕਹਿਣ ਡਿਆ, ਕਹਿੰਦਾ ਚੱਲ ਹੁਣ ਨਾ ਆ ਥੋੜੀ ਦਵਾਈ ਦੇ ਦੇ, ਅੱਗੇ ਨੂੰ ਅੱਧੀ ਕਰਤੀ ਆ।
ਤੇ ਦਵਾਈ ਪਿੰਡੋਂ ਲੈਂਦੇ ਜੇ ਕਿ ਜਾਂ ਸ਼ਹਿਰ ਖੜਿਆ ਸੀ?
ਨਹੀਂ, ਸ਼ਹਿਰੋਂ ਲੈਂਦੀ ਆ ਕਿ। ਆਹੋ।
ਚੱਜ ਦੇ ਡਾਕਟਰ ਨੂੰ ਵਿਖਾ ਲੈਣਾ ਸੀ।
ਉਹ ਚੱਲ ਕੋਈ, ਦੱਸਾਂ ਗੱਲ ਕੀ ਆ, ਵਿਖਾ ਲਿਆ ਤੇ ਬੜੇ ਵਧੀਆ ਡਾਕਟਰ ਨੂੰ, ਪਰ ਇੱਕ ਗੱਲ ਹੈਗੀ ਆ, ਉਹਨੇ ਜਿਉਂ ਦਵਾਈ ਬੂਟੀ ਦਿੱਤੀ ਆ ਨਾ, ਉਦੋਂ ਦੀ ਇਹ ਵੀ ਮਾਤਾ ਪੈਰਾਂ ਪੈਰਾਂ ਤੇ ਆ ਗਈ ਆਪਣੇ ਤੇ।
ਹਾਂ। ਚੱਲ ਇਹ ਆ ਵੀ ਜਿਹੜੇ ਬਜ਼ੁਰਗ ਵਾ ਨਾ, ਘਰ ਦਾ ਜਿੰਦਾ ਹੁੰਦੇ ਆ।
ਇਹਨਾਂ ਦੇ ਸਿਰ ਤੇ ਬੂਹੇ ਖੁੱਲੇ ਛੱਡ ਕੇ ਤੇ ਚਲ ਜਾਂਦੇ ਜੇ ਤੁਸੀਂ, ਤੁਹਾਨੂੰ ਕੋਈ ਫਿਕਰ ਨਹੀਂਗਾ।
ਉਹ ਚੱਲ ਉਹ ਗੱਲਾਂ ਛੱਡ ਤੂੰ, ਤੇ ਭਾਈਆ ਨਹੀਂ ਆਇਆ ਨਾਲ?
ਉਹ ਘਰੇ ਸੀਗੇ।
ਅੱਛਾ।
ਵੀਰ, ਤੈਨੂੰ ਪਤਾ ਹੀ ਆ, ਡੇਰੇ ਦਾ ਕੰਮ ਆ, ਇੱਕ ਜਣਾ ਘਰ ਵੀ ਚਾਹੀਦਾ ਵਾ।
ਉਹ ਨਹੀਂ ਨਹੀਂ, ਆਹੋ ਇਹ ਤੇ ਗੱਲ ਹੈਗੀ ਆ, ਸਾਰੇ ਜੀਆਂ ਨਾਲ ਕੇ ਸਰਦਾ ਵੀ ਨਹੀਂਗਾ।
ਉਹੀ ਲੋਕੀ ਬੂਹਾ ਵੱਜਾ ਵੇਖ ਲੈਂਦੇ ਆ ਤੇ ਕੋਈ ਨਾ ਕੋਈ ਚੀਜ਼ ਚੁੱਕ ਕੇ ਤੇ ਗਾਂਹ ਜਾਂਦੇ ਆ।
ਤੁਹਾਡੇ ਕੋਲ ਤੇ ਗਾਂਹ ਜਾਂਦੇ, ਵਾਕਿਆ ਸਹੀ ਗੱਲ। ਸਮਾਂ ਭੈਣ ਇਸ ਤਰ੍ਹਾਂ ਦਾ, ਬੰਦਾ ਕੀ ਕਰੇ।
ਹੋਰ ਕੀ ਆ, ਚੋਰ ਉਚੱਕੇ ਬੜੇ ਹੋ ਗਏ ਅੱਜ ਕੱਲ੍ਹ।
ਘਰ ਤੇ ਇੱਕ ਮਿੰਟ ਸੁੰਨਾ ਛੱਡਣਾ ਨਹੀਂ ਅੱਜ ਕੱਲ੍ਹ ਚਾਹੀਦਾ।
ਨਹੀਂ ਛੱਡਿਆ ਜਾਂਦਾ, ਚੀਜ਼ਾਂ ਤੇ ਮਸਾਂ ਮਰ ਕੇ ਬਣਾਈ ਦੀਆਂ ਵਾ ਅੱਗੇ ਹੀ।
ਹਾਂ, ਹੋਰ ਸੁਣਾ ਮਾਲ ਡੰਗਰ ਦੀ?
ਹਾਂ, ਠੀਕ ਆ, ਮਾਲ ਡੰਗਰ ਵੀ ਵਧੀਆ।
ਠਾਕ ਵਾ? ਚਲੋ ਵਧੀਆ, ਕਣਕ ਕੁਣਕ ਠੀਕ ਵਾ?
ਹਾਂ, ਕਣਕ ਬੜੀ ਸੋਹਣੀ ਆ।
ਤੇ ਹੋ ਗਏ ਆ ਇਹਦੇ ਉਹਦੇ ਤੇ ਪੇਪਰ?
ਹਾਂ, ਪੇਪਰ ਹੋ ਗਏ ਇਹਦੇ।
ਠੀਕ ਠੀਕ। ਮੈਂ ਨਾ ਫੋਨ ਤੈਨੂੰ ਕਰਨਾ ਸੀ।
ਅੱਛਾ।
ਸੱਚੀ ਗੱਲ ਵਾ, ਮੈਂ ਤਾਂ ਨਹੀਂ ਕੀਤਾ, ਮੈਂ ਕਿਹਾ ਮੁੰਡਾ ਪੜ੍ਹਾਈ ਕਰਨ ਡਿਆ ਵਾ ਤੇ ਪੇਪਰ ਉਹਦੇ ਸਿਰ ਤੇ ਆ, ਤੇ ਚੱਲ ਪੇਪਰ ਹੋ ਲੈਣ ਦੇ, ਚੱਲ ਫੇਰ ਹੀ ਕਿਤੇ ਕਰੂੰਗਾ ਫੋਨ।
ਮੈਂ ਸਾਰਾ ਦਿਨ ਹੀ ਆ ਜਾਣਾ ਸੀ।
ਹਾਂ।
ਮੈਨੂੰ ਤਾਂ ਉਦਾਂ ਹੀ ਲੱਗਾ ਵੀ ਮੰਮੀ ਠੀਕ ਨਹੀਂ ਆ, ਜਾ ਕੇ ਪਤਾ ਤੇ ਲੈ ਕੇ ਆਵਾਂ, ਅਚਾਨਕ ਹੀ ਆ ਗਈ ਮੈਂ ਤੇ।
ਉਹ ਨਾਲੇ ਫਿਰ ਜਦੋਂ ਤੈਨੂੰ ਪਤਾ ਵੀ ਆਪਣਾ ਜੀ ਕੋਈ ਕਸ਼ਟ ਹੋਏ ਤੇ ਕੋਈ ਨਾ ਕੋਈ ਬੰਦੇ ਨੂੰ ਸੁੱਝ ਹੀ ਜਾਂਦੀ ਆ।
ਆਹੋ, ਫਿਰ ਖੂਨ ਵਾ।
ਆਹੋ, ਉਹ ਤੇ
ਮਾਂ ਵਾ ਮੇਰੀ, ਫਿਰ ਹੁੰਦਾ ਤੇ ਹੈ ਹੀ ਆ ਨਾ।
ਠੀਕ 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 ਠੀਕ।
ਹਾਂ।
ਹੋਰ ਸੁਣਾ, ਪਰਿਵਾਰ ਬਾਕੀ ਸਭ ਵਧੀਆ ਨਾ?
ਹਾਂ, ਸਭ ਠੀਕ ਠਾਕ, ਰਾਜੀ ਖੁਸ਼ੀ। ਤੈਨੂੰ ਮੈਂ ਕਹਿਣ ਡਈ ਸੀ, ਮੈਂ ਕਿਹਾ ਚੱਲ ਫੇਰਾ ਮਾਰ ਕੇ ਆਈਏ ਦੋਵੇਂ ਜਣੇ, ਨਾਲ ਤੂੰ ਨਾਨੀ ਨੂੰ ਮਿਲ ਆਵੀਂ, ਨਾਲੇ ਮੈਂ ਮਿਲ ਆਉਂਗੀ।
ਹਾਂ ਹਾਂ ਹਾਂ, ਉਹ ਆਉਣਾ ਤੇ ਮੈਂ ਵੀ ਭੈਣ ਹੈਗਾ ਸੀ ਸੱਚੀ ਕਿ ਤੇਰੇ ਕੋਲ, ਮੇਰੇ ਕੋਲ ਤੇ ਮੁੜ ਕੇ ਆਹ ਕੰਮ ਪੈ ਗਿਆ ਤੇ ਨਾ ਕਿਸੇ ਨੂੰ ਦੱਸਣ ਜੋਗੇ ਤੇ ਨਾ ਕਿਸੇ ਨੂੰ ਕੋਈ ਕਹਿਣ ਜੋਗੇ ਵੀ ਕੀ ਗੱਲ ਵਾ, ਕੀ
ਨਹੀਂ, ਬੰਦਾ ਦੱਸੇ ਤੇ ਸਹੀ। ਚੱਲ ਆਣ ਕੇ ਨਾ ਖਬਰ ਹੀ ਲੈ ਜਾਂਦਾ ਬੰਦਾ, ਨਾ ਆਵੇ ਤੇ ਫੇਰ ਕਹਿਣਾ ਵੀ ਆਈ ਨੀ ਗੀ ਭੈਣ।
ਨਹੀਂ ਨਹੀਂ, ਕੋਈ ਨਹੀਂ ਭੈਣ, ਗੁੱਸਾ ਵਾ ਇਸ ਗੱਲ 'ਚ ਕੋਈ ਗੱਲ ਹੀ ਨਹੀਂ ਗੀ ਤੇ। ਹਾਂ, ਇੰਨਾ ਵਾ ਵੀ ਅੱਗੇ ਨਾਲੋਂ ਵੇਖ ਚਿਹਰਾ ਥੋੜਾ ਜਿਹਾ ਮੁੜ ਪਿਆ ਵਾ।
ਤੇ ਨਾਲੇ ਨਾ ਬਾਹਰ ਨਾ ਲੰਮੇ ਪਾਇਆ ਕਰੋ, ਇੱਥੇ ਅੰਦਰ ਹੀ ਰਹਿਣ ਤਾ, ਜੇ ਕਿ ਧੁੱਪ ਲੱਗੀ ਫੇਰ ਬਾਹਰ ਕੱਢਿਆ।
ਇਹੋ ਤੇ ਮੈਨੂੰ ਕਹਿੰਦੀ ਸੀ, ਕਹਿੰਦੀ ਕਿਤੇ ਮੈਨੂੰ ਬਾਹਰ ਦੇ ਦਰਸ਼ਨ ਵੀ ਕਰਾ ਛੱਡ, ਵੀ ਇੱਥੇ ਅੰਦਰ ਹੀ ਪਾ ਛੱਡਿਆ ਵਾ। ਤੇ ਫਿਰ ਮੈਂ ਬਾਹਰ ਵਿਛਾ ਕੇ ਨਾ ਬਿਸਤਰਾ, ਫਿਰ ਮੈਂ ਉੱਥੇ ਲੰਮੇ ਪਾ ਗਿਆ। ਮੈਂ ਕਿਹਾ ਚੱਲ ਕੋਈ ਨਹੀਂ, ਤੇ 10 ਮਿੰਟ ਦੁਨੀਆਦਾਰੀ ਤੇ ਵੇਖੋ ਕੀ ਬਣ ਡਿਆ ਸੜਕ ਦੇ ਉੱਤੇ।
ਨਹੀਂ, ਸਵੇਰੇ ਸਵੇਰੇ ਠੰਡ ਹੁੰਦੀ ਆ ਤੇ ਸਰੀਰ ਮਾੜਾ ਵਾ।
ਹੂੰ ਹੂੰ। ਨਹੀਂ ਚੱਲ ਇੰਨਾ ਵੀ ਬਾਬੇ ਦੀ ਕਿਰਪਾ ਹੋ ਗਈ ਆ ਤੇ ਠੀਕ ਵਾ।
ਮੰਮੀ, ਦਵਾਈ ਟਾਈਮ ਨਾਲ ਖਾ ਲਿਆ ਕਰੋ ਹੁਣ, ਚੰਗਾ? ਦਵਾਈ ਦਾ ਨਾ ਵਸਾਹ ਖਾਧਾ।
ਚੰਗਾ, ਨਹੀਂ, ਖਾ ਲੈਣੀ ਆ ਦਵਾਈ ਮੈਂ ਟਾਈਮ ਨਾਲ ਹੀ।
ਤੇ ਮੇਰੀ ਗੱਲ ਸੁਣੋ, ਚਾਹ ਪਾਣੀ ਪੀਤਾ ਵਾ?
ਹਾਂ, ਪੀ ਲਿਆ ਚਾਹ ਪਾਣੀ।
ਚੱਲ ਮੈਂ ਨਾ ਜੀਵਨ ਨੂੰ ਕਹਾਂ ਫਿਰ ਫੁਲਕੇ ਪਾਣੀ ਦਾ ਕਰ ਇੰਤਜ਼ਾਮ ਹਨਾ, ਮੁੰਡਾ ਨਾਲ ਆਇਆ ਵਾ।
ਚੱਲ ਰਹਿਣ ਦੇਣਾ ਸੀ ਫੁਲਕਾ, ਅਸੀਂ ਚੱਲ ਜਾਣਾ ਸੀ ਛੇਤੀ।
ਚੱਲ ਕੋਈ ਗੱਲ ਨਹੀਂ, ਇੱਥੇ ਨਵਾਂ ਬਣਨਾ ਵਾ, ਹੱਦ ਕਰਦੀ ਆ ਤੂੰ ਵੀ, ਉਹੀ ਗੱਲਾਂ। ਚੱਲ ਮੈਂ ਕਹਿਣਾ ਉਹਨੂੰ, ਹੈਂ। ਆਹੋ।
ਚੱਲ ਠੀਕ ਆ।
ਕਰੋ ਗੱਲਾਂ ਬਾਤਾਂ ਮਾਵਾਂ ਧੀਆਂ ਤੁਸੀਂ।
ਰੋਟੀ ਮੰਮੀ ਉਹਨੇ ਕੀ ਬਣਾਉਣੀ ਆ? ਜਿੱਦਾਂ ਦੀ ਚਾਹ ਮੱਥੇ ਮਾਰੀ, ਉਦਾਂ ਦੀ ਰੋਟੀ ਬਣਾਉਣੀ ਉਹਨੇ।